ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਫਿਰ ਤੋਂ ਜੁੜ ਗਏ ਹੋ। ਮੇਰਾ ਪਰਮਾਤਮਾ ਸਾਨੂੰ ਤਰੱਕੀਆਂ ਬਲ ਬਖਸ਼ੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਕਿ ਅੱਜ ਤੁਹਾਨੂੰ ਪਤਾ ਹੀ ਹੈ ਕਿ ਅੱਜ ਜੋ ਕਿ ਬਜਟ ਪੇਸ਼ ਪੇਸ਼ ਕੀਤਾ ਗਿਆ, ਜਿਸ ਵਿੱਚ ਕਿਹਾ ਗਿਆ ਹੈ ਕਿ ਸੋਨਾ ਘੱਟ ਰੇਟ 'ਤੇ ਮਿਲੇਗਾ ਅਤੇ ਜੋ ਸਕੂਲ ਦੀਆਂ ਫੀਸਾਂ ਨੇ ਉਹ ਵੀ ਠੀਕ ਰੇਟ 'ਤੇ ਹੋਣਗੀਆਂ। ਅਤੇ ਇੱਕ ਹੋਰ ਉਹਨਾਂ ਵਿੱਚ ਗੱਲ ਕਰੀਏ ਕਿ ਬਿਜਲੀ ਵੀ ਠੀਕ ਠਾਕ ਮੁਫਤ ਮਿਲੇਗੀ, ਠੀਕ ਠਾਕ ਮਿਲੇਗੀ 24 ਘੰਟੇ। ਅਤੇ ਜੋ ਪ੍ਰੋਜੈਕਟ ਹੈ ਬਣਾਏ ਗਏ ਨੇ ਉਹ ਪੂਰੇ ਸਰਕਾਰ ਕਰੇਗੀ ਆਪਣੇ ਵਾਅਦੇ ਮੁਤਾਬਿਕ। ਅਤੇ ਜੋ ਵੀ ਸਰਕਾਰ ਬਜਟ ਪੇਸ਼ ਕਰਦੀ ਹੈ, ਹਮੇਸ਼ਾ ਸਰਕਾਰ ਹਮੇਸ਼ਾ ਆਪਣੇ ਵਾਅਦੇ ਨੂੰ ਪੂਰਾ ਤੈਅ ਸਮੇਂ 'ਤੇ ਪੂਰਾ ਕਰਦੀ ਹੈ, ਤਾਂ ਕਿ ਆਮ ਲੋਕ ਉਹਨਾਂ 'ਤੇ ਸ਼ੱਕ ਨਾ ਕਰਨ, ਨਾ ਹੀ ਉਹਨਾਂ ਨੂੰ ਕੋਈ ਮਾੜਾ ਸ਼ਬਦ ਕਹਿਣ ਅਤੇ ਜਿੰਨਾ ਹੋ ਸਕੇ ਉਹ ਵੱਧ ਤੋਂ ਵੱਧ ਉਹਨਾਂ 'ਤੇ ਗੱਲਾਂ 'ਤੇ ਵਿਸ਼ਵਾਸ ਕਰੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਲੋਕ ਵੀ ਬਹੁਤ ਬਦਲ ਚੁੱਕੇ ਨੇ। ਅਸੀਂ ਨਹੀਂ ਇਹ ਕਹਿਣਾ ਚਾਹੁੰਦੇ, ਪਰੰਤੂ ਬਾਕੀ ਦੇਖਦੇ ਹਾਂ ਰੱਬ ਕਿੱਥੇ ਕਿੱਥੇ ਕਿੰਨਾ ਕਿੰਨਾ ਕੁਝ ਰੱਖਦਾ, ਠੀਕ ਰੱਖਦਾ ਹੈ, ਕਿਉਂਕਿ ਇਸ ਸਾਲ ਕਿਹਾ ਗਿਆ ਹੈ ਕਿ ਇਸ ਸਾਲ ਜੋ ਕਿ ਬਿਜਲੀ ਬਹੁਤ ਵਧੀਆ ਮਿਲੇਗੀ ਅਤੇ ਆਉਣ ਆਉਣ ਸਾਲਾਂ ਵਿੱਚ ਰੇਟਾਂ ਵਿੱਚ ਵਾਧਾ ਹੋਵੇਗਾ। ਅਤੇ ਮੌਨਸੂਨ ਸੈਸ਼ਨ ਵੀ ਸ਼ੁਰੂ ਹੋ ਚੁੱਕਿਆ ਹੈ, ਜੋ ਕਿ ਤੁਸੀਂ ਸੁਣ ਸਕਦੇ ਹੋ। ਅਤੇ ਬਾਕੀ ਕਰਦੇ ਰਹਾਂਗੇ ਕੋਈ ਨਵੀਂ ਅਪਡੇਟ ਆਉਣ ਦੇ ਦਿਨਾਂ ਵਿੱਚ ਕੀ ਕੀ ਹੁੰਦੀ ਮਿਲਦੀ ਰਹੇਗੀ, ਕਿਉਂਕਿ ਸਰਕਾਰ ਬਹੁਤ ਜਲਦ ਬਜਟ ਪੇਸ਼ ਕਰਦੀ ਹੈ ਕਿ ਸਰਕਾਰ ਨੇ ਕਿੰਨਾ ਖਰਚਾ ਕਿੰਨਾ ਕੀਤਾ ਅਤੇ ਕਿੰਨਾ ਖਰਚਾ ਅਜੇ ਬਾਕੀ ਹੈ। ਬਾਕੀ ਹੁਣ ਮੌਸਮ ਦੀ ਅਸੀਂ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ ਲਗਭਗ 26 ਦੇ 25 26 ਦੇ ਲਾਗੇ ਤੱਕ। ਬਾਕੀ ਹੁਣ ਉਦੋਂ ਤੱਕ ਬਣੇ ਰਹੋ। ਧੰਨਵਾਦ ਜੀ।